ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਜੀ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਆਪਾਂ ਪੰਜੀਰੀ ਦਾ ਫੇਰ ਇੱਕ ਖਲਾਰਾ ਪਾਇਆ। ਇਹ ਸਾਰਾ ਸਮਾਨ ਆਪਾਂ ਰੱਖਿਆ ਕਿਉਂਕਿ ਅੱਜ ਆਪਾਂ ਜਿਹੜੀ ਹੈ ਜੀ ਉਹ ਬਿੱਲ ਦੀ ਪੰਜੀਰੀ ਬਣਾਉਣ ਜਾ ਰਹੇ ਹਾਂ। ਇਹ ਹੁੰਦਾ ਜੀ ਉਹ ਬਿੱਲ, ਬਿਲਗਿਰੀ, ਜਿਹੜਾ ਕਿ ਠੰਡਾ ਹੁੰਦਾ ਵਾ, ਇਹਦਾ ਸ਼ਰਬਤ ਵੀ ਬਣਦਾ ਵਾ, ਇਹਦਾ ਮੁਰੱਬਾ ਵੀ ਬਣਦਾ ਵਾ। ਤੇ ਅੱਜ ਆਪਾਂ ਇਹਦੀ ਬਣਾਵਾਂਗੇ ਪੰਜੀਰੀ। ਆਪਾਂ ਨੂੰ ਆਰਡਰ ਆਇਆ ਸੀਗਾ ਵੀ ਸਾਨੂੰ ਬਿੱਲ ਦੀ ਪੰਜੀਰੀ ਚਾਹੀਦੀ ਹੈ। ਦੋ ਕਿਲੋ ਘਿਓ ਦੇ ਵਿੱਚ ਅੱਜ ਆਪਾਂ ਬਣਾਉਣੀ ਆ। ਤੇ ਪੰਜੀਰੀ ਵਾਸਤੇ ਆ ਜਿਹੜਾ ਆਪਾਂ ਸਾਰਾ ਸਮਾਨ ਲਿਆ ਜੀ, ਇੱਧਰ ਆਪਾਂ ਭੁੱਜੇ ਛੋਲੇ ਰੱਖੇ ਆ ਪੀਸ ਕੇ, ਤੇ ਇੱਧਰ ਆਪਾਂ ਪੀਸੀ ਹੋਈ ਆ ਜੀ ਹਰੀ ਮੂੰਗੀ, ਇਹਨੂੰ ਵੀ ਪਹਿਲਾਂ ਆਪਾਂ ਭੁੰਨ ਲਿਆ ਸੀਗਾ। ਇਹ ਹੈਗੀ ਆ ਜੀ ਸੌਂਫ ਜਵੈਨ, ਤੇ ਇਹ ਆ ਲਏ ਜੀ ਆਪਾਂ ਕਾਜੂ, ਇਹ ਹੈਗੀ ਆ ਸੌਗੀ, ਇਹ ਲਏ ਅਖਰੋਟ, ਬਦਾਮ, ਤੇ ਨਾਲ ਆਪਾਂ ਇਹਦੇ ਵਿੱਚ ਪਾਵਾਂਗੇ ਖੋਪਾਗਿਰੀ, ਤੇ ਇਹ ਆ ਜੀ ਬੇਲਗਿਰੀ ਜਿਹਦੀ ਆਪਾਂ ਬਣਾਉਣੀ ਆ ਪੰਜੀਰੀ। ਗੈਸ ਬਾਲ ਕੇ ਆਪਾਂ ਇੱਥੇ ਕੜਾਈ ਰੱਖ ਲਈ ਆ ਤੇ ਨਾਲੋਂ ਨਾਲ ਸਮਾਨ ਪਾਈ ਜਾਵਾਂਗੇ ਤੇ ਨਾਲ ਨਾਲ ਆਪਾਂ ਤੁਹਾਨੂੰ ਦੱਸਾਂਗੇ। ਇਹ ਜਿਹੜੀ ਬਿੱਲ ਦੀ ਪੰਜੀਰੀ ਆ ਨਾ, ਇਹ ਠੰਡੀ ਪੰਜੀਰੀ ਹੁੰਦੀ ਆ। ਜੇਕਰ ਤੁਹਾਨੂੰ ਤੁਹਾਡੇ ਮਿਹਦੇ ਦੇ ਵਿੱਚ ਜ਼ਿਆਦਾ ਗਰਮੀ ਹੈ ਤਾਂ ਤੁਸੀਂ ਬਿੱਲ ਦੀ ਪੰਜੀਰੀ ਬਣਾ ਕੇ ਖਾ ਸਕਦੇ ਹੋ। ਬਿੱਲ ਦਾ ਮੁਰੱਬਾ ਵੀ ਬਹੁਤ ਵਧੀਆ ਹੁੰਦਾ, ਉਹਦੇ ਨਾਲ ਹਾਈਟ ਵੱਧਦੀ ਆ, ਤੇ ਜਿਹੜਾ ਬਿੱਲ ਦਾ ਜੂਸ ਆ ਉਹਦੇ ਨਾਲ ਵੀ ਮਿਹਦੇ ਦੀ ਜਿਹੜੀ ਗਰਮੀ ਆ ਉਹ ਦੂਰ ਹੁੰਦੀ ਆ। ਕਈ ਲੋਕ ਜਿਹੜਾ ਬਿੱਲ ਦਾ ਸ਼ਰਬਤ ਪੀਂਦੇ ਨੇ, ਕਈ ਲੋਕ ਜਿਹੜੇ ਆ ਬਿੱਲ ਦਾ ਮੁਰੱਬਾ ਖਾਂਦੇ ਨੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਇਹਦੀ ਪੰਜੀਰੀ। ਇਹ ਜਿਹੜੇ ਆ ਆਪਾਂ ਜੁੱਟ ਤੇ ਇਹ ਜਿਹੜੀ ਬੇਲਗਿਰੀ ਆ, ਇਹਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਪੀਸ ਲੈਂਦੇ ਆ। ਬਾਕੀ ਤਕਰੀਬਨ ਸਮਾਨ ਆਪਾਂ ਪੀਸਿਆ ਹੋਇਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਖਸਖਸ, ਉਹ ਵੀ ਆਪਾਂ ਪੀਸ ਲੈਂਦੇ। ਤੇ ਘਿਓ ਆਪਾਂ ਪਾ ਲਿਆ ਸੀਗਾ ਜੀ, ਤੇ ਇਹ ਗਰਮ ਹੋ ਗਿਆ ਘਿਓ, ਤੇ ਇੱਧਰ ਆਪਾਂ ਇਹ ਜਿਹੜੇ ਬਿੱਲ ਲਏ ਸੀ ਉਹਨਾਂ ਨੂੰ ਆਪਾਂ ਪੀਸ ਲਿਆ ਸੀ, ਇਹ ਆਪਾਂ ਸਾਰੇ ਇਹਦੇ ਵਿੱਚ ਪਾ ਦੇਣੇ। ਇਹ ਜਿਹੜੇ ਆ ਨਾ ਬਿੱਲ ਆ, ਇਹ ਪਹਿਲਾਂ ਤੁਸੀਂ ਹਮਾਮ ਦਸਤੇ 'ਚ ਥੋੜਾ ਜਿਹਾ ਕੁੱਟ ਲਿਓ, ਫਿਰ ਇਹਨਾਂ ਨੂੰ ਪੀਸਿਓ, ਕਿਉਂਕਿ ਇਹ ਪੀਸੇ ਜਿਹੜੇ ਬਹੁਤ ਔਖੇ ਜਾਂਦੇ ਆ। ਹੁਣ ਇਹਨਾਂ ਨੂੰ ਆਪਾਂ ਇੱਕ ਦੋ ਮਿੰਟ ਤੱਕ ਭੁੰਨ ਲੈਨੇ। ਤੇ ਬਿੱਲ ਜਿਹੜਾ ਵਾ ਉਹ ਥੋੜੀ ਦੇਰ ਆਪਾਂ ਭੁੰਨ ਲਿਆ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸੌਂਫ ਜਵੈਣ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਫੁੱਲ ਮਖਾਣੇ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਇਹ ਖਸਖਸ। ਤੇ ਨਾਲ ਹੀ ਆਪਾਂ ਪਾ ਦਾਂਗੇ ਇਹਦੇ ਵਿੱਚ ਜੁੱਟ ਜਿਹੜੇ ਆਪਾਂ ਪੀਸ ਕੇ ਲਏ। ਹੁਣ ਫੁੱਲ ਮਖਾਣੇ, ਜੁੱਟ ਤੇ ਖਸਖਸ ਸਾਰਾ ਕੁਝ ਭੁੱਜ ਗਿਆ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣੇ ਆ ਡਰਾਈ ਫਰੂਟ ਜਿਹੜਾ ਆਪਾਂ ਇਹਦੇ ਵਿੱਚ ਪਾਉਣਾ। ਉਹ ਮਗਜ ਪਾ ਦਿੱਤੇ ਚਾਰੇ, ਤੇ ਪਾ ਦਿੱਤੇ ਆਪਾਂ ਅਖਰੋਟ, ਬਦਾਮ।
ਨਾਲੇ ਕਾਜੂ ਤੇ ਇਹ ਹੈਗੀ ਜੀ ਕਿਸ਼ਮਿਸ਼। ਇਹ ਡਰਾਈ ਫਰੂਟ ਜਿਹੜਾ ਵਾ ਇਹ ਵੀ ਪਾ ਕੇ ਆਪਾਂ ਥੋੜੀ ਦੇਰ ਭੁੰਨ ਲਾਂਗੇ। ਇਹਦੇ ਵਿੱਚ ਬਦਾਮ ਆਪਾਂ ਥੋੜੇ ਪਾਏ ਆ ਕਿਉਂਕਿ ਗਰਮੀ ਹੈ ਜੇ। ਕਾਜੂ ਬਦਾਮ ਸਾਰੇ ਜਿਹੜੇ ਭੁੱਜ ਗਏ ਸੀਗੇ ਤੇ ਇਹਦੇ ਵਿੱਚ ਹੁਣ ਆਪਾਂ ਪਾ ਦਿੰਨੇ ਆ ਸ਼ੱਕਰ। ਇਹ ਪੰਜੀਰੀ ਜਿਹੜੀ ਆਪਾਂ ਦੇਸੀ ਸ਼ੱਕਰ 'ਚ ਬਣਾ ਰਹੇ ਹਾਂ। ਸ਼ੱਕਰ ਜਿਹੜੀ ਉਹ ਚੰਗੀ ਤਰ੍ਹਾਂ ਆਪਣੀ ਮੈਲਟ ਹੋ ਗਈ ਆ। ਜੇਕਰ ਤੁਸੀਂ ਵੇਸਣ ਪਾ ਰਹੇ ਹੋ ਤੇ ਫਿਰ ਤੁਸੀਂ ਸ਼ੱਕਰ ਬਾਅਦ ਚ ਪਾਇਓ, ਕਿਉਂਕਿ ਮੈਂ ਭੁੱਜੇ ਹੋਏ ਛੋਲਿਆਂ ਦਾ ਵੇਸਣ ਪਾ ਰਹੀ ਹਾਂ, ਇਸ ਕਰਕੇ ਮੈਂ ਸ਼ੱਕਰ ਪਹਿਲਾਂ ਪਾਤੀ। ਹੁਣ ਆਪਾਂ ਇਹ ਪਾ ਦਿੰਨੇ ਇਹਦੇ ਵਿੱਚ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਮੂੰਗੀ। ਇਹ ਸਾਡਾ ਸਾਰਾ ਕੁਝ ਪਹਿਲਾਂ ਭੁੱਜਿਆ ਹੋਇਆ। ਤੇ ਹੁਣ ਗੈਸ ਕਰ ਦਾਂਗੇ ਇੱਥੇ ਘੱਟ ਆਪਾਂ। ਆਪਾਂ ਜਿਹੜੀ ਪੰਜੀਰੀ ਉਹ ਤਿਆਰ ਕਰ ਲਈ ਹੈ, ਤੁਸੀਂ ਦੇਖ ਸਕਦੇ ਹੋ ਬਿੱਲ ਦੀ ਪੰਜੀਰੀ ਸ਼ੱਕਰ ਵਾਲੀ। ਇਹ ਬਿਲਕੁਲ ਠੰਡੀ ਹੁੰਦੀ ਹੈ ਪੰਜੀਰੀ, ਗਰਮੀਆਂ ਦੇ ਵਿੱਚ ਤੁਸੀਂ ਇਹਨੂੰ ਖਾ ਸਕਦੇ ਹੋ। ਤੇ ਮੌਸਮ ਵੇਖ ਲਓ ਜੀ ਸਾਡੇ, ਤੇ ਉੱਪਰ ਦਾ ਸਾਰਾ ਏਰੀਆ ਦੇਖ ਲਓ ਕਿਵੇਂ ਐ ਹਰਿਆ ਭਰਿਆ, ਕੁਛ ਨਹੀਂ ਦਿਖਦਾ ਅੱਗੇ, ਨਹੀਂ ਤੇ ਸੜਕ ਦਿਖਦੀ ਹੁੰਦੀ, ਨਹਿਰ ਦਿਖਦੀ ਹੁੰਦੀ, ਹੁਣ ਕੁਛ ਵੀ ਨਹੀਂ ਦਿਖਦਾ। ਪੂਰੇ ਐ ਹਰੇ ਪਏ ਨੇ ਦਰਖਤ ਸਾਰੇ। ਤੇ ਲਓ ਜੀ, ਆਪਣੀ ਜਿਹੜੀ ਪੰਜੀਰੀ ਆ ਉਹ ਬਣ ਕੇ ਰੈਡੀ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨੀ ਵਧੀਆ ਲੱਗਣ ਡਈ ਆ। ਤੇ ਇਹਦੇ ਵਿੱਚ ਕਾਜੂ ਬਦਾਮ ਸਾਰਾ ਕੁਝ ਜੋ ਵੀ ਇਹਦੇ ਵਿੱਚ ਤੁਹਾਨੂੰ ਫੁੱਲ ਕੁਆਲਿਟੀ ਚ ਮਿਲੂਗਾ। ਐ ਨਹੀਂ ਵੀ ਕਿਸੇ ਚੀਜ਼ ਦੀ ਆਪਾਂ ਕੰਪਰੋਮਾਈਜ਼ ਕਰਦੇ ਆ। ਇਹ ਜਿਹੜੀਆਂ ਚੀਜ਼ਾਂ ਸਾਰੀਆਂ ਆਪਾਂ ਆਰਡਰ ਤੇ ਤਿਆਰ ਕਰਕੇ ਭੇਜਦੇ ਆ, ਚਾਹੇ ਪੰਜੀਰੀ ਹੋਵੇ, ਅਚਾਰ ਹੋਵੇ, ਪਾਪੜ ਹੋਣ, ਵੜੀਆਂ ਹੋਣ। ਤੁਸੀਂ ਵੀਡੀਓ ਵਿੱਚ ਦਿੱਤੇ ਨੰਬਰ ਤੇ ਕੋਈ ਵੀ ਆਰਡਰ ਸਾਡੇ ਕੋਲ ਇਹਨਾਂ ਚੀਜ਼ਾਂ ਚੋਂ ਮੰਗਾਉਣਾ ਹੋਵੇ ਤੇ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਪੰਜੀਰੀਆਂ ਨੇ, ਇਹ ਆਪਾਂ ਆਰਡਰ ਤੇ ਹੀ ਤਿਆਰ ਕਰਦੇ ਆ। ਜਿਵੇਂ ਉਹ ਮੈਡਮ ਦਾ ਦੋ ਕਿਲੋ ਦਾ ਘਿਓ ਦਾ ਆਇਆ ਸੀ ਆਰਡਰ ਵੀ ਤੁਸੀਂ ਸਾਨੂੰ ਤਿਆਰ ਕਰਕੇ ਦਿਓ, ਤੇ ਆਪਾਂ ਇਹ ਤਿਆਰ ਕਰ ਦਿੱਤੀ ਆ। ਜੇ ਬਿੱਲ ਵਾਲੀ ਪੰਜੀਰੀ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਜ਼ਿਆਦਾ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੇ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਆ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੇ, ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।